ਐਕੁਆਫੈਕਸ Canada ਦੀ ਰਿਪੋਰਟ ਦਾ ਕਹਿਣਾ ਹੈ ਕਿ ਰਹਿਣ ਦੇ ਖਰਚੇ ਤੇ ਬੇਰੁਜ਼ਗਾਰੀ ਦੇ ਕਾਰਨ ਦੂਜੀ ਤਿਮਾਹੀ ਵਿੱਚ ਨੌਜਵਾਨ ਕੈਨੇਡੀਅਨਾਂ ਜ਼ਿਆਦਾ ਨੇ ਜਿਹੜੇ ਕਿ ਕ੍ਰੈਡਿਟ ਭੁਗਤਾਨ ਤੋਂ ਖੁੰਝ ਚੁੱਕੇ ਨੇ। ਵੱਧ ਤੋਂ ਵੱਧ ਨੌਜਵਾਨ ਨੇ। ਛੱਬੀ ਤੋਂ ਪੈਂਤੀ ਸਾਲ ਦੀ ਉਮਰ ਦੇ ਸਤਾਰਾਂ ਦੇ ਵਿੱਚੋਂ ਇੱਕ ਕੈਨੇਡੀਅਨ ਕ੍ਰੈਡਿਟ ਭੁਗਤਾਨ ਤੋਂ ਖੁੰਝਿਆ ਹੋਇਆ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਆਟੋ ਲੋਨ ਕ੍ਰੈਡਿਟ ਲਾਈਨਾਂ ਦੇ ਲਈ ਅਪਰਾਧ ਦੀਆਂ ਦਰਾਂ ਵੀ ਖਾਸ ਤੌਰ ਤੇ ਨੌਜਵਾਨ ਕੈਨੇਡੀਅਨਾਂ ਦੇ ਵਿੱਚ ਹੀ ਉੱਚੀਆਂ ਸਨ, ਜੋ ਕਿ ਜਨਸੰਖਿਆ ਦੁਆਰਾ ਦਰਪੇਸ਼ ਵਿੱਤੀ ਦਬਾਅ ਨੂੰ ਦਰਸਾਉਂਦੀਆਂ ਨੇ। ਐਕੁਆਫੈਕਸ ਕੈਨੇਡਾ ਦੀ ਇੱਕ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਰਹਿਣ ਦੇ ਖਰਚੇ ਤੇ ਬੇਰੁਜ਼ਗਾਰੀ ਦੇ ਕਾਰਨ ਦੂਜੀ ਤਿਮਾਹੀ ਵਿੱਚ ਨੌਜਵਾਨ ਕੈਨੇਡੀਅਨਾਂ ਦੇ ਵਿੱਚ ਖੁੰਝੇ ਹੋਏ ਕ੍ਰੈਡਿਟ ਭੁਗਤਾਨ ਵੱਧ ਸਨ। ਐਕੁਆਫੈਕਸ ਦਾ ਕਹਿਣਾ ਹੈ ਕਿ ਤੇਈ ਵਿੱਚੋਂ ਇੱਕ ਕੈਨੇਡੀਅਨ, ਛੱਬੀ ਤੋਂ ਪੈਂਤੀ ਸਾਲ ਦੀ ਉਮਰ ਦੇ ਹਰ ਸਤਾਰਾਂ ਵਿੱਚੋਂ ਇੱਕ ਕੈਨੇਡੀਅਨ ਕ੍ਰੈਡਿਟ ਭੁਗਤਾਨ ਤੋਂ ਖੁੰਝੇ। ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਆਟੋ ਲੋਨ ਤੇ ਕ੍ਰੈਡਿਟ ਲਾਈਨਾਂ ਲਈ ਅਪਰਾਧ ਦੀਆਂ ਦਰਾਂ ਵੀ ਖਾਸ ਤੌਰ ਤੇ ਨੌਜਵਾਨ ਕੈਨੇਡੀਅਨਾਂ ਵਿੱਚ ਉੱਚੀਆਂ ਸਨ, ਜੋ ਕਿ ਜਨਸੰਖਿਆ ਦੁਆਰਾ ਦਰਪੇਸ਼ ਵਿੱਤੀ ਦਬਾਅ ਨੂੰ ਦਰਸਾਉਂਦੀਆਂ ਨੇ। ਐਕੁਆਫੈਕਸ ਦਾ ਕਹਿਣਾ ਹੈ ਕਿ ਦੋ ਹਜ਼ਾਰ ਚੌਵੀ ਦੀ ਦੂਜੀ ਤਿਮਾਹੀ ਵਿੱਚ ਛੱਬੀ ਤੋਂ ਪੈਂਤੀ ਸਾਲ ਦੀ ਉਮਰ ਦੇ ਕੈਨੇਡੀਅਨਾਂ ਵਿੱਚ ਖੁੰਝੇ ਹੋਏ ਕ੍ਰੈਡਿਟ ਭੁਗਤਾਨਾਂ ਦੀ ਦਰ ਇੱਕ ਦਸ਼ਮਲਵ ਨੜਿਨਵੇਂ ਫੀਸਦ ਸੀ। ਇਹ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਇੱਕੀ ਦਸ਼ਮਲਵ ਛੇ ਫੀਸਦ ਵੱਧ ਹੈ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਖਪਤਕਾਰਾਂ ਦੇ ਕਰਜ਼ੇ ਦਾ ਪੱਧਰ ਦੋ ਦਸ਼ਮਲਵ ਪੰਜ ਟ੍ਰਿਲੀਅਨ ਡਾਲਰ ਹੋ ਗਿਆ ਹੈ, ਜੋ ਕਿ ਦੋ ਹਜ਼ਾਰ ਤੇਈ ਦੀ ਦੂਜੀ ਤਿਮਾਹੀ ਤੋਂ ਚਾਰ ਦਸ਼ਮਲਵ ਦੋ ਫੀਸਦੀ ਵੱਧ ਹੈ। ਜਾਣਕਾਰੀ ਮੁਤਾਬਕ ਮਹਿੰਗਾਈ ਸਥਿਰ ਹੋ ਰਹੀ ਹੈ, ਵਿਆਜ ਦਰਾਂ ਘਟਣੀਆਂ ਸ਼ੁਰੂ ਹੋ ਰਹੀਆਂ ਨੇ, ਜੋ ਕਿ ਬਹੁਤ ਸਾਰੇ ਖਪਤਕਾਰਾਂ ਲਈ ਚੰਗੀ ਖਬਰ ਹੈ। ਵਾਧੀ ਬੇਰੁਜ਼ਗਾਰੀ ਨੇ ਕੁਝ ਪੋਜ਼ਿਟਿਵ ਸੰਭਾਵਨਾਵਾਂ ਨੂੰ ਆਫਸੈਟ ਕੀਤਾ ਹੈ ਤੇ ਵਿੱਤੀ ਤਣਾਅ ਵੱਧ ਰਿਹਾ ਹੈ। ਕੈਨੇਡਾ ਦੀ ਬੇਰੁਜ਼ਗਾਰੀ ਦਰ ਲਗਾਤਾਰ ਵੱਧ ਰਹੀ ਹੈ, ਜੁਲਾਈ ਵਿੱਚ ਛੇ ਦਸ਼ਮਲਵ ਚਾਰ ਫੀਸਦੀ ਤੱਕ ਪਹੁੰਚ ਗਈ। ਸਟੈਟਿਸਟਿਕਸ ਕੈਨੇਡਾ ਦੇ ਅੰਕੜੇ ਦਰਸਾਉਂਦੇ ਨੇ ਕਿਉਂਕਿ ਉੱਚ ਵਿਆਜ ਦਰਾਂ ਆਰਥਿਕਤਾ ਨੂੰ ਹੌਲੀ ਕਰਦੀਆਂ ਨੇ। ਜਾਰੀ ਆਰਥਿਕ ਦਬਾਅ ਵੀ ਬਹੁਤ ਸਾਰੇ ਨੌਜਵਾਨ ਕੈਨੇਡੀਅਨਾਂ ਨੂੰ ਆਪਣੇ ਪਰਿਵਾਰਾਂ ਨਾਲ ਰਹਿਣ ਲਈ ਵਾਪਸ ਭੇਜ ਰਿਹਾ ਹੈ। ਕੁੱਲ ਮਿਲਾ ਕੇ ਗੈਰ ਮਾਰਗੇਜ ਅਪਰਾਧ ਦਰ ਇੱਕ ਪੁਆਇੰਟ ਚਾਰ ਫੀਸਦੀ ਸੀ, ਜੋ ਕਿ ਦੋ ਹਜ਼ਾਰ ਵੀਹ ਦੇ ਵਿੱਚ ਸਿਖਰ ਪੱਧਰ ਨੂੰ ਪਾਰ ਕਰ ਗਈ ਤੇ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਸਭ ਤੋਂ ਉੱਚੀ ਹੈ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਕ੍ਰੈਡਿਟ ਕਾਰਡ ਦਾ ਕਰਜ਼ਾ ਇੱਕ ਸੌ ਬਾਈ ਬਿਲੀਅਨ ਡਾਲਰ ਦੇ ਬਕਾਏ ਦਾ ਮੁੱਖ ਚਾਲਕ ਸੀ, ਜੋ ਸਾਲ ਦਰ ਸਾਲ ਤੇਰਾਂ ਦਸ਼ਮਲਵ ਸੱਤ ਫੀਸਦੀ ਵੱਧ ਹੈ। ਔਸਤਨ ਇੱਕ ਕੈਨੇਡੀਅਨ ਨੇ ਤਿਮਾਹੀ ਦੌਰਾਨ ਡਾਲਰ ਚਾਰ ਹਜ਼ਾਰ ਤਿੰਨ ਸੌ ਤੋਂ ਵੱਧ ਕ੍ਰੈਡਿਟ ਕਾਰਡ ਬਕਾਇਆ ਹੈ, ਜੋ ਕਿ ਦੋ ਹਜ਼ਾਰ ਸੱਤ ਤੋਂ ਬਾਅਦ ਸਭ ਤੋਂ ਉੱਚਾ ਪੱਧਰ ਹੈ। ਰਿਪੋਰਟ ਵਿੱਚ ਕਿਹਾ ਗਿਆ ਕਿ ਪ੍ਰਚੂਨ ਵਿਕਰੀ ਇੱਕ ਮੰਦੀ ਨੇ ਬਕਾਇਆ ਕ੍ਰੈਡਿਟ ਕਾਰਡ ਦੇ ਵਿੱਚ ਕਮੀ ਨਹੀਂ ਦਿਖਾਈ। ਸਟੈਟਿਸਟਿਕਸ ਕੈਨੇਡਾ ਅਨੁਸਾਰ ਦੂਜੀ ਤਿਮਾਹੀ ਵਿੱਚ ਪ੍ਰਚੂਨ ਵਿਕਰੀ ਜ਼ੀਰੋ ਦਸ਼ਮਲਵ ਪੰਜ ਫੀਸਦੀ ਘਟ ਗਈ। ਇਹ ਵੀ ਕਿਹਾ ਗਿਆ ਹੈ ਕਿ ਉੱਚ ਘਰਾਂ ਦੀਆਂ ਕੀਮਤਾਂ ਤੇ ਵਿਆਜ ਦਰਾਂ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਮਹੱਤਵਪੂਰਨ ਰੁਕਾਵਟਾਂ ਪੈਦਾ ਕਰ ਸਕੀਆਂ ਨੇ। ਵਿਆਜ ਦਰਾਂ ਵਿੱਚ ਗਿਰਾਵਟ ਦੇ ਬਾਵਜੂਦ ਹਾਊਸਿੰਗ ਮਾਰਕੀਟ ਵਿੱਚ ਤੇਜ਼ੀ ਨਹੀਂ ਆਈ ਤੇ ਵਿਕਰੀ ਲਗਭਗ ਦੋ ਤੋਂ ਤਿੰਨ ਸਾਲ ਪਹਿਲਾਂ ਦੇ ਨੇੜੇ ਨਹੀਂ ਹੈ ਤੇ ਮਾਰਕੀਟ ਨੂੰ ਸਧਾਰਨ ਹੋਣ ਵਿੱਚ ਜ਼ਿਆਦਾਤਰ ਸਮਾਂ ਲੱਗ ਸਕਦਾ ਹੈ। ਉਹਨਾਂ ਕਿਹਾ ਕਿ ਸ਼ੁਰੂ ਵਿੱਚ ਸਭ ਤੋਂ ਵੱਧ ਪ੍ਰਭਾਵ ਇਸ ਸਾਲ ਆਪਣੇ ਮਾਰਗੇਜ ਨੂੰ ਨਵਿਆਉਣ ਵਾਲੇ ਖਪਤਕਾਰਾਂ ਤੇ ਪੈਣ ਜਾ ਰਿਹਾ ਹੈ। ਰਿਪੋਰਟ ਵਿੱਚ ਕਿਹਾ ਗਿਆ ਕਿ ਦੋ ਹਜ਼ਾਰ ਚੌਵੀ ਵਿੱਚ ਪੰਦਰਾਂ ਫੀਸਦੀ ਨਵੀਨੀਕਰਨ ਵਿੱਚ ਮਾਸਿਕ ਭੁਗਤਾਨ ਡਾਲਰ ਤਿੰਨ ਸੌ ਤੋਂ ਵੱਧ ਦਾ ਵਾਧਾ ਹੋਇਆ, ਜੋ ਕਿ ਦੋ ਹਜ਼ਾਰ ਉੱਨੀ ਵਿੱਚ ਅੱਠ ਫੀਸਦੀ ਵੱਧ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।